ਅੱਜ ਦੀ ਸ਼ਾਰਟ ਵੀਡੀਓ ਵਿੱਚ ਆਪਾਂ ਤੁਹਾਨੂੰ 9 ਹੀਫਰ ਵੈੜਾਂ ਦਿਖਾਉਣੇ ਆ ਬਾਈ। 9 ਦੀਆਂ 9 ਹੀ ਆ ਗਈਆਂ ਟੌਪ ਕੁਆਲਿਟੀ ਦੀਆਂ, ਇੱਕ ਦੂਜੇ ਤੋਂ ਵੱਧ ਚੜ ਕੇ ਬੱਚਾ ਗਾ। ਤੇ ਮੁੱਲ ਹੋਣਗੇ ਜਮਾ ਜਾਇਜ਼, ਬਾਈ ਕਹਿੰਦਾ 10,000 ਰੁਪਏ ਤੋਂ ਮੁੱਲ ਹੋ ਜਾਣਗੇ ਸਟਾਰਟ। ਤੇ ਜਿਹੜੀ ਆਪਾਂ ਵੀਡੀਓ ਬਣਾਈ ਹੈ ਬਾਈ, ਬਾਈ ਕੁਲਵਿੰਦਰ ਕੋਲੋਂ ਬਣਾਈ ਹੈ, ਪਿੰਡ ਘੋਲੀਆ ਖੁਰਦ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ ਨੇੜੇ ਬਾਈ ਨੂੰ ਖਾਸ ਨਿਹਾਲ ਸਿੰਘ ਵਾਲਾ ਰਹਿ ਜਾਂਦਾ। ਇਧਰੋਂ ਆਉਂਗੇ ਤਾਂ ਤੁਹਾਨੂੰ ਬਾਘਾ ਪੁਰਾਣਾ, ਮਾਣੂਕੇ, ਰੌਂਤਾ, ਇਹ ਪਿੰਡ ਬਾਈ ਨੂੰ ਨੇੜੇ ਰਹਿ ਜਾਂਦਾ। ਕੰਟੈਕਟ ਨੰਬਰ ਬੋਲੋ ਬਾਈ।
97819 35553 ਜੀ।
ਠੀਕ ਹੈ ਬਾਈ ਕੁਲਵਿੰਦਰ। ਬਾਈ ਕੁਲਵਿੰਦਰ, ਕਿੰਨੀ ਕੁ ਉਮਰ ਤੋਂ ਸਟਾਰਟ ਹੋ ਜਾਂਦੇ ਬੱਚੇ, ਕਿੰਨੀ ਕੁ ਉਮਰ ਤੱਕ ਦੇ ਆ?
4 ਮਹੀਨੇ ਤੋਂ ਲੈ ਕੇ ਜੀ ਆਪਣੇ ਕੋਲ 13 ਮਹੀਨੇ ਤੱਕ।
ਤੇ ਤੁਹਾਨੂੰ ਨਾ ਦੋ ਬੱਚੇ ਦਿਖਾਉਣੇ ਆ ਬਾਈ ਇੱਕੋ ਜਿਹਾ, ਬਸ ਤੁਸੀਂ ਐ ਮੰਨ ਕੇ ਚੱਲੋ ਭੈਣਾਂ ਭੈਣਾਂ ਹੋਣਗੀਆਂ। ਬਾਈ ਕੁਲਵਿੰਦਰ, ਕਰਾਈ ਇਹਨਾਂ ਦੇ ਫੇਸ ਤੇ ਕੁਆਲਿਟੀ ਆਪਾਂ ਕਰਾ ਦਈਏ ਮਾੜੀ ਜਿਹੀ ਬਾਈ ਚੈੱਕ। ਲੈ ਬਾਈ, ਬੱਚਿਆਂ ਦੀ ਕੁਆਲਿਟੀ ਦੇਖੋ, ਨਗੀਨੇ ਪੀਸ ਹੀ ਆ ਗਏ, ਦੇਖਣ ਨੂੰ ਐ ਲਾ ਲਓ ਡਾਇਮੰਡ ਪੀਸ ਆ ਕਿ ਨਹੀਂ ਬਾਈ ਕੁਲਵਿੰਦਰ?
ਹਾਂਜੀ ਹਾਂਜੀ ਬਿਲਕੁਲ।
ਤੇ ਮੁੱਲ ਹੋਣਗੇ ਜੈਨੂਅਨ ਤੇ ਥਣ ਇਹਨਾਂ ਦੇ ਚਾਰ ਮਿਲਣਗੇ। ਬਾਈ ਕਹਿੰਦਾ ਰੇਟ ਜਮਾ ਬਸ ਐ ਲਾ ਲਓ ਬਾਈ, ਜਿਹੜਾ ਬੰਦਾ ਫੋਨ ਲਾਊਗਾ ਲੈ ਕੇ ਹੀ ਤੋਰਾਂਗੇ, ਐ ਨਹੀਂ ਹੈਗਾ ਵੀ ਖਾਲੀ ਮੁੜੂਗਾ ਕਿ ਨਹੀਂ?
ਹਾਂਜੀ ਹਾਂਜੀ ਬਿਲਕੁਲ।
ਕੰਟੈਕਟ ਨੰਬਰ ਇੱਕ ਵਾਰੀ ਹੋਰ ਬੋਲ ਦਿਓ ਬਾਈ।
97819 35553 ਜੀ।
ਤੇ ਆਹ ਬੱਚੇ ਆ ਗਏ ਬਾਈ, ਜਮਾ ਟੀਕਾ ਲੈਣ ਦੇ ਕਾਬਲ ਆ। 2 ਨੰਬਰ ਬੱਚਾ ਤੁਸੀਂ ਦੇਖ ਸਕਦੇ ਹੋ, ਪ੍ਰਿੰਟ ਚੈੱਕ ਕਰੋ, ਸੁਨੱਖਪਣੇ ਦੀ ਜੇ ਗੱਲ ਕਰੀਏ ਨਾ ਫੁੱਲ। ਤੇ ਮਤਲਬ ਦਾ ਪੰਜਾਬ ਦੀ ਡਿਲੀਵਰੀ ਫ੍ਰੀ ਆ।
ਪੂਰੇ ਪੰਜਾਬ ਦੀ ਡਿਲੀਵਰੀ ਬਿਲਕੁਲ ਫ੍ਰੀ ਆ ਜੀ। ਜੇ ਕੋਈ ਸਾਰੀਆਂ
ਚਾਰ ਲਓਗੇ ਤਾਂ ਵੀ ਤੇ ਜੇ ਕੋਈ ਇਕੱਠੀਆਂ ਲੈਂਦਾ।
ਸਾਰੀਆਂ ਲੈਂਦਾ ਤਾਂ ਵੀ ਫ੍ਰੀ ਆ, ਚਾਰ ਲੈਊਗਾ ਕੋਈ ਤਾਂ ਵੀ ਫ੍ਰੀ।
ਸਹੀ ਗੱਲ ਆ ਬਾਈ।